ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ ਭੈਣ ਭਰਾ? ਵਧੀਆ ਹੋ ਜੀ? ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈਗੀ ਹੈ ਜੀ ਕਿ ਮੈਂ ਮੈਂ ਪਹਿਲਾਂ ਹੀ ਦੱਸਿਆ ਵੀ ਮੈਂ ਇਦਾਂ ਦਾ ਹੀ ਆ। ਮੈਂ ਦਾੜੀ ਸ਼ੇਪ ਵੀ ਕਰ ਲੈਂਦਾ, ਮੈਂ ਗੰਜਾ ਵੀ ਹੋ ਜਾਂਦਾ, ਮੈਂ ਵਾਲ ਰੱਖ ਵੀ ਲੈਂਦਾ, ਮੈਂ ਦਾੜੀ ਰੱਖ ਵੀ ਲੈਂਦਾ, ਕਟਾ ਵੀ ਲੈਂਦਾ, ਮੈਂ ਇਦਾਂ ਦਾ ਹੀ ਆ। ਹੁਣ ਜਿਹੜੀ ਤੁਸੀਂ ਥੰਬਨੇਲ ਦੇਖਿਆ ਹੋਣਾ ਹਨਾ, ਥੰਬਨੇਲ ਦੇਖ ਲਿਆ ਹੋਣਾ ਵੀ ਕੀ ਗੱਲਬਾਤ ਹੋਣ ਵਾਲੀ ਆ। ਅੱਛਾ, ਮੈਂ ਇੱਕ ਵੀਡੀਓ ਚਲਾਉਣਾ, ਮੈਂ ਜਿਹੜੇ ਦਾਨੀ ਪੁਰਸ਼ ਆ, ਦਾਨੀ ਪੁਰਸ਼, ਮੈਂ ਇਹਨਾਂ ਦੀ ਗੱਲ ਕਰਦਾ, ਦਾਨੀ ਪੁਰਸ਼ਾਂ ਦੀ ਗੱਲ ਕਰਨੀ ਆ ਆਪਾਂ ਇਹ ਅੱਜ ਵੀ ਇਹ ਕਰਦੇ ਕੀ ਹੈ। ਇਹ ਅਸੀਂ ਆ ਨਾ ਅਸੀਂ, ਮੈਂ ਫੇਸਬੁੱਕ ਤੇ ਇਹ ਵੀਡੀਓ ਬੜਾ ਵੇਖਿਆ ਬੱਚੇ ਦਾ, YouTube ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ। ਮੈਂ ਕਹਿੰਦਾ ਦੁਨੀਆ ਦਾ ਕੋਈ ਇਦਾਂ ਦਾ ਪਲੇਟਫਾਰਮ ਹੈ ਨਹੀਂਗਾ ਆਪਣਾ ਨੈੱਟ ਦੇ ਉੱਤੇ, ਕੋਈ ਸੋਸ਼ਲ ਮੀਡੀਆ ਦਾ ਮੈਨੂੰ ਲੱਗਦਾ ਰਹਿ ਨਹੀਂ ਗਿਆ ਹੋਣਾ ਵੀ ਜਿੱਥੇ ਵੀਡੀਓ ਨਾ ਗਈ ਹੋਵੇ। ਹੁਣ ਮੈਂ ਕਾਰਨ ਦੱਸਦਾ ਵੀ ਲੋਕ ਇਹਨਾਂ ਦੀ ਹੈਲਪ ਕਿਉਂ ਕਰਦੇ ਆ, ਇਦਾਂ ਜਿਹੜੇ ਬੰਦੇ ਇਹਨਾਂ ਦੀ ਹੈਲਪ ਕਿਉਂ ਕਰਦੇ। ਮੈਂ ਮੈਂ ਤੁਹਾਨੂੰ ਕਾਰਨ ਦੱਸਦਾ ਇਹਦੇ ਪਿੱਛੇ, ਇਹਦੇ ਪਿੱਛੇ ਇੱਕ ਕਾਰਨ ਆ, ਹੈਲਪ ਨਹੀਂ ਕਰਦਾ ਹੈਗਾ ਕੋਈ ਵੀ। ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਵਿਖਾਉਣਾ, ਤੁਸੀਂ ਉਹ ਵੀਡੀਓ ਵੇਖੋ, ਆ ਜਾਓ। ਹਾਂਜੀ।
ਗੱਲ ਨੀ ਬਾਬੇ, ਹੁਣ ਮੇਰੀ ਇਹ ਚੱਪਲਾਂ ਨੂੰ ਕੀ ਆ? ਆਹ ਵੇਖੋ ਪੰਜਾਬੀਓ, ਆਹ ਆਖੋ, ਆਹ ਵੇਖੋ, ਧੰਨ ਗੁਰੂ ਰਾਮਦਾਸ। ਤੇ ਚੱਪਲਾਂ ਵੀ ਨਹੀਂ ਹੈਗੀਆਂ।
ਚੱਪਲਾਂ ਨਾ ਵੀ ਕਿਸੇ ਦੀਆਂ ਪਾਈਆਂ ਜੀ।
ਕਿਸੇ ਦੀਆਂ ਪਾਈਆਂ ਵਾ?
ਹਾਂਜੀ।
ਆਹ ਕੀ ਲਾਇਆ ਪਰ ਕਟਾਂਕੇ ਲਾਏ ਆ?
ਆਪ ਲਾਏ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਹੈ ਨਹੀਂ ਗਿਆ?
ਨਹੀਂ।
ਧੰਨ ਗੁਰੂ ਰਾਮਦਾਸ। ਇਹ ਸਾਡੇ ਪੰਜਾਬੀਆਂ ਦੇ ਹਾਲ ਜੇ, ਸਾਡੇ ਬਜ਼ੁਰਗਾਂ ਦੇ। ਹੈ ਇੱਕੋ ਹੀ ਹੈ ਦਸਤਾਰ, ਦਸਤਾਰ ਵੀ ਨਹੀਂ ਹੈਗੀ। ਧੰਨ ਗੁਰੂ ਰਾਮਦਾਸ ਦੇ ਪਾਤਸ਼ਾਹ, ਇਹ ਸਾਡੇ ਸਿੱਖਾਂ ਦੇ ਹਾਲ ਆ।
ਅੱਛਾ, ਤੁਸੀਂ ਇਦਾਂ ਦੀਆਂ ਵੀਡੀਓ ਨਿਰਵੈਰ ਭਾਜੀ ਦੀਆਂ ਬਹੁਤ ਵੇਖੋਗੇ, ਹੋਰ ਵੀ ਵੇਖੋਗੇ, ਲੇਕਿਨ ਅਸੀਂ ਇਹਨਾਂ ਨੂੰ ਸ਼ੇਅਰ ਨਹੀਂ ਕਰਦੇ ਗੇ, ਅਸੀਂ ਇਹਨਾਂ ਨੂੰ ਸ਼ੇਅਰ ਨਹੀਂ ਕਰਦੇ ਗੇ, ਵਾਇਰਲ ਨਹੀਂ ਕਰਦੇ ਗੇ, ਸਾਨੂੰ ਜ਼ਰੂਰਤ ਨਹੀਂ ਗੀ। ਇੱਕ ਵੀਡੀਓ ਸਾਨੂੰ ਛੋਟੇ ਜਿਹੇ ਬੱਚੇ ਦੀ ਲੱਭ ਗਈ ਆ, ਉਹ ਅਸੀਂ ਵਾਇਰਲ ਕਰਦੇ ਆ। ਅਸੀਂ ਇਹਨਾਂ ਦੀ ਵੀਡੀਓ ਵਾਇਰਲ ਕਿਉਂ ਨਹੀਂ ਕਰਦੇ? ਅਸੀਂ ਇਹ ਵੀਡੀਓ ਜਿਹੜੀਆਂ ਆ ਇਹ ਵਾਇਰਲ ਕਿਉਂ ਨਹੀਂ ਕਰਦੇ? ਆ ਜਾਓ ਅੱਗੇ, ਆ ਜਾਓ, ਪਹਿਲਾਂ ਅੱਗੇ ਆ ਜਾਓ, ਫਿਰ ਆਪਾਂ ਗੱਲ ਕਰਦੇ ਹਾਂ।
ਦਸਤਾਰ ਨਹੀਂ ਹੈਗੀ ਤੁਹਾਡੇ ਕੋਲ ਹੈ? ਕੋਟ ਕਿਹਦਾ ਪਾਇਆ ਜੀ? ਆ ਵੀ ਬੜਾ ਖੁੱਲਾ, ਕਿਸੇ ਨੇ ਦਿੱਤਾ ਕੋਟ ਤੁਹਾਨੂੰ?
ਹੂੰ
ਧੰਨ ਗੁਰੂ ਰਾਮਦਾਸ। ਹੈ ਹੀ ਨਹੀਂ ਕੋਟ ਵੀ ਨਹੀਂ ਕੋਈ ਹੈ। ਸਰਦੀਆਂ ਵਾਲੇ ਨਹੀਂ ਕੋਟ, ਕੋਈ ਗਰਮ ਕੁੜਤਾ ਪਜਾਮਾ ਹੈ ਨਹੀਂ, ਦਸਤਾਰ ਵੀ ਇੱਕ ਆ। ਆਹ ਵੇਖੋ ਕਮੇਟੀਆਂ ਵਾਲਿਓ, ਆਹ ਵੇਖੋ ਜਿਹੜੇ ਸਾਡੇ ਪ੍ਰਧਾਨੋ, ਵੇਖੋ ਸਾਡੇ ਸਿੱਖਾਂ ਦੇ ਹਾਲਾਤ ਕੀ ਆ। ਇੱਕ ਦਸਤਾਰ, ਗਰਮ ਕੋਈ ਕਪੜਾ ਨਹੀਂ, ਤੇ ਸੌ ਦੋ ਸੌ ਕਮਾਉਂਦੇ ਰੋਜ਼। ਤੇ ਕਿੰਨੀ ਉਮਰ ਹੈ? ਸੱਤਰ ਸਾਲ। ਆਪ ਆਪ ਆਪਣੇ ਆਪ ਹੀ ਹਿਲਦੀ ਹੈ ਤਰ੍ਹਾਂ, ਆਪਣੇ ਆਪ ਹੀ ਤਰ੍ਹਾਂ ਇਸ ਤਰ੍ਹਾਂ ਹਿਲਦੀ ਹੈ।
ਤੇ ਫਿਰ ਵੀ ਕਿਰਤ ਕਰਦੇ ਹੋ। ਧੰਨ ਗੁਰੂ ਰਾਮਦਾਸ। ਕੋਈ ਨਹੀਂ ਪੁੱਛਦਾ ਸਾਨੂੰ ਹੈ, ਕੋਈ ਜਥੇਦਾਰ ਨਹੀਂ। ਬਾਬਾ ਨਹੀਂ, ਰੋਣਾ ਨਹੀਂ ਪਿਆਰੋ, ਰੋਣਾ ਨਹੀਂ, ਨਹੀਂ ਰੋਣਾ ਨਹੀਂ, ਗੁਰੂ ਗੁਰੂ ਪਿਆਰਿਓ ਰੋਣਾ ਨਹੀਂ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ।
ਏਦਾਂ ਕਰਦਾ ਉਹਦੇ ਨਾਲ ਮੱਥਾ ਟੇਕ ਕੇ
ਹਾਂ
ਹੂੰ
ਜਾਣਾ ਮੈਂ ਟੇਕਦਾ ਮੈਂ ਬਾਹਰੋਂ ਟੇਕ ਕੇ ਤੇ ਅੰਦਰੋਂ।
ਬਸ ਵੀ ਉਹਦੇ, ਹਾਂ ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ। ਉਹਨੇ ਹੀ ਸਾਨੂੰ ਭੇਜਿਆ, ਉਹਨੇ ਹੀ ਮੈਨੂੰ ਮਿਲਾਇਆ ਬਾਬਿਓ। ਪਹਿਲੀ ਚੀਜ਼ ਤਾਂ ਮੈਂ ਛੋਟੀ ਇੱਕ ਮੇਰੇ ਵੱਲੋਂ ਛੋਟੀ ਇੱਕ ਭੇਟਾ ਬਾਬਿਓ, ਉਹ ਇਹ ਹੈ। ਆਹ ਰੱਖੋ ਬਾਬਾ ਜੀ, ਇੱਕ ਦਸਤਾਰ ਤੇ ਆਹ ਦੂਜੀ ਦਸਤਾਰ ਬਾਬਿਓ।
ਆਹ ਹੁੰਦੀ ਆ ਬਈ ਦਸਾਂ ਨਹੁੰਆਂ ਦੀ ਕਮਾਈ।
ਅੱਛਾ, ਹੁਣ ਆਹ ਵੀਡੀਓ ਵੇਖਣੀ, ਆਹ ਵੀਡੀਓ ਇੱਕ ਵੀਡੀਓ ਹੋਰ ਹੈ ਨਾ, ਇਹ ਵੀਡੀਓ ਵੇਖਿਓ। ਚਲੋ ਅੱਗੇ ਆ ਜਾਓ, ਵੇਖੀ ਜਾਓ ਤੁਸੀਂ।
ਕਰਚੇ
ਖਰਚਿਆਂ ਨਾਲ ਓਹੋ।
ਗਾਇ ਕਾ ਕਰਚੇ ਭਰਦੇ ਆ ਇਹ ਐ ਚੁਗਦੀਆਂ ਮੈਂ ਸਿੱਟੇ।
ਹਾਂ, ਠੀਕ ਹੈ।
ਹਾਂ, ਕਰਚੇ ਭੱਜੇ ਇਹਦੇ ਤੇ ਫੇਕਿਆ।
ਦੂਜਾ ਹੱਥ। ਅੱਛਾ ਅੱਛਾ, ਓਹੋ।
ਹੱਥ ਖਾ ਖਾਦੇ, ਛਿੱਟਿਆਂ ਨੇ ਖਾ ਲਿਆ।
ਅੱਛਾ ਜੀ, ਹੁਣ ਇੱਥੋਂ ਕਹਾਣੀ ਸ਼ੁਰੂ ਹੋ ਗਈ ਆ ਉਸ viral video ਦੀ। ਵੀਡੀਓ ਤਾਂ ਬਣੇ ਰਹੋ, ਆਪਾਂ ਗੱਲ ਕਰਨੀ, ਮੈਨੂੰ ਜਵਾਬ ਦੇਣਾ ਤੁਸੀਂ ਮੇਰੀਆਂ ਗੱਲਾਂ ਦਾ, ਮੇਰੀਆਂ ਗੱਲਾਂ ਦਾ। ਜੇ ਤੁਸੀਂ ਵੀਡੀਓ ਤੇ ਆਏ ਨਾ ਤਾਂ ਮੇਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਇਓ ਅੱਜ। ਚਲੋ ਅੱਗੇ।
ਅਮਰਤ ਸਿੰਘ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਅੱਛਾ ਜੀ, ਇਹ ਤੁਸੀਂ ਵੀਡੀਓ ਵੇਖ ਲਈਆਂ ਆ। ਮਗਰ ਆਹ ਪੇਟੀ ਪਈ ਆ ਇੱਥੇ ਇੱਕ, ਆਹ ਦਿਖਦੀ ਹੈ ਤੁਹਾਨੂੰ? ਇਹਦੇ 'ਚ ਆਟਾ ਆ। ਮੈਂ ਇੱਥੇ ਰਹਿਣਾ, ਬਹਿਰੀਨ ਦੇ ਵਿੱਚ ਆ, ਮੈਂ ਇੱਥੇ ਰਹਿਣਾ। ਮੈਂ ਆਹ ਪਾਣੀ ਵਾਲੀ ਬੋਤਲ ਵੀ ਪਈ ਆ। ਆ ਹੁਣੇ ਹਜੇ ਖਾਣਾ ਖਾ ਕੇ ਵੀ ਹਟਿਆ ਮੈਂ, ਆਹ ਖਾਣਾ ਖਾ ਕੇ ਵੀ ਹਟਿਆ। ਗੱਲ ਇਹ ਨਹੀਂ ਗੀ ਕਿ ਅਸੀਂ ਕਿਤੇ ਭੁੱਖੇ ਨਹੀਂ ਰਹਿੰਦੇਗੇ, ਅਸੀਂ ਵੀ ਭੁੱਖੇ ਰਹਿੰਦੇ ਹਾਂ ਔਰ ਬਚਪਨ ਦੇ ਵਿੱਚ ਇੰਨੇ ਕੁ ਭੁੱਖੇ ਰਹੇ ਹਾਂ, ਉਹ ਮੈਨੂੰ ਪਤਾ, ਮੈਨੂੰ ਪਤਾ ਆ, ਮੈਨੂੰ ਪਤਾ ਆ। ਮੇਰੀ ਤਾਂ ਕਿਸੇ ਨੇ ਹੈਲਪ ਨਹੀਂ ਕੀਤੀ। ਕਿਉਂ ਨਹੀਂ ਕੀਤੀ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਕਹਾਣੀ ਦੱਸੂਗਾ, ਪੂਰੀ ਕਹਾਣੀ ਦੱਸੂਗਾ। ਹੁਣ ਤੁਸੀਂ ਕਹਿਣਾ ਵੀ ਤੂੰ ਵੀ ਤਾਂ ਵੀਡੀਓ ਤਾਂ ਹੀ ਕੀਤੀ ਹੈ। ਨਹੀਂ, ਮੈਂ ਤਾਂ ਨਹੀਂ ਕੀਤੀ ਗੀ। ਇਹ ਮੈਂ ਲੋਕਾਂ ਦੀਆਂ ਕਰਤੂਤਾਂ ਦੱਸਦਾ, ਕਰਤੂਤਾਂ ਦੱਸਦਾ ਆ ਵੀ ਹਰ ਚੈਨਲ ਤੇ ਵੀਡੀਓ ਕਿਉਂ ਚੱਲ ਰਹੀ ਹੈ। ਅਸੀਂ ਜਿਹੜੇ ਲੋਕ ਆ ਨਾ, ਅਸੀਂ ਲੋਕ ਆ, ਦੇਖੋ ਬੁਰਾ ਨਹੀਂ ਮਨਾਉਣਾ ਮੇਰੀ ਗੱਲ ਦਾ, ਮੈਂ ਵੀ ਵਿੱਚ ਹੀ ਆ। ਅਸੀਂ ਖੱਚਰ ਵੇਖੇ ਆ, ਖੱਚਰ, ਅਸੀਂ ਉਹ ਲੋਕ ਆ, ਖੱਚਰਾਂ ਜਿਹਨਾਂ ਨੂੰ ਕਹਿੰਦੇ ਸੀ, ਖੱਚਰਾਂ ਆ। ਜਿਹੜੀਆਂ ਪਹਿਲਾਂ ਤੁਹਾਨੂੰ ਵੀਡੀਓ ਵਿਖਾਈਆਂ, ਇੱਕ ਬੀਬੀ ਦੇ ਹੱਥ ਪਾਟੇ ਹੋਏ ਆ। ਕਿਸੇ ਟਾਈਮ ਮੇਰੀ ਮਾਂ ਦੇ ਹੱਥ ਇਦਾਂ ਦੇ ਹੁੰਦੇ ਸੀਗੇ, ਉਹ ਵੀ ਕਰਚੇ ਵੱਢਣੇ। ਜਿਹੜੇ ਜੱਟ ਬਣੇ ਫਿਰਦੇ ਆ ਨਾ, ਕਹਿ ਦਿੰਦੇ ਸੀ ਜਿੱਥੇ ਕੰਮ ਕਰਦੇ ਉੱਥੋਂ ਲਿਆਓ। ਜਿਹੜੇ ਵੱਡੇ ਹਮਦਰਦੀਆਂ ਵਿਖਾਉਂਦੇ ਆ, ਅੱਜ ਇੱਦਾਂ ਦੇ ਇਹ ਇਹ ਹਮਦਰਦੀਆਂ ਵਿਖਾਉਂਦੇ ਨਾ, ਇਹ ਸਭ ਇਦਾਂ ਦੇ ਹੀ ਆ।
ਕੋਈ ਨਹੀਂ ਸੀ ਦਿੰਦਾ ਕੋਈ ਚੀਜ਼ ਸਾਨੂੰ, ਸਾਨੂੰ ਤਾਂ ਕੋਈ ਨਹੀਂ ਸੀ ਦਿੰਦਾ। ਮੇਰੀ ਮਾਂ ਵੀ ਛਿੱਟੇ ਚੁਗਦੀ ਹੁੰਦੀ ਸੀ ਨਾ, ਤੇ ਜਿਹੜੇ ਜੱਟ ਭਰਾ, ਜਿਹੜੇ ਜੱਟ ਕਹਿੰਦੇ ਅਸੀਂ ਜੱਟ ਆਂ, ਅਸੀਂ ਜੱਟ ਆਂ, ਕਾਹਦੇ ਜੱਟ ਆ ਇਹ? ਛੁੱਕੂ ਦੇ ਜੱਟ ਆ। ਇਹ ਮਾਂ ਨੂੰ ਨਾ ਛਿੱਟੇ ਨਹੀਂ ਸੀ ਚੁਗਣ ਦਿੰਦੇ, ਕਹਿੰਦੇ ਸੀ ਜਿਹਦੇ ਕਣਕ ਵੱਢੀ ਉਹਨਾਂ ਦੇ ਚੁਗੋ ਜਾ ਕੇ। ਤੇ ਮੇਰੀ ਮਾਂ ਦੇ ਇੱਦਾਂ ਹੱਥ ਪਾਟੇ ਹੁੰਦੇ ਸੀ। ਇਹ ਕਿਸੇ ਨੇ ਵੀਡੀਓ ਵਾਇਰਲ ਕਿਉਂ ਨਹੀਂ ਕੀਤੀ ਬਈ? ਜਵਾਬ ਚਾਹੀਦੇ ਮੈਨੂੰ ਇਹਨਾਂ ਗੱਲਾਂ ਦੇ। ਇਹ ਵੀਡੀਓ ਕਿਉਂ ਨਹੀਂ ਵਾਇਰਲ ਕੀਤੀ ਕਿਸੇ ਨੇ? ਕਿਉਂਕਿ ਇੱਕ ਮਾਂ ਆ ਤਾਂ ਕਰਕੇ, ਇਸ ਕਰਕੇ ਨਹੀਂ ਕੀਤੀ, ਇਸ ਕਰਕੇ ਕਿਸੇ ਨੇ ਸ਼ੇਅਰ ਨਹੀਂ ਕੀਤੀ। ਇਸ ਮਾਂ ਦੀ ਹੈਲਪ ਕਿਹਨੇ ਕਿਹਨੇ ਕੀਤੀ ਆ, ਮੈਨੂੰ ਵੀਡੀਓ ਭੇਜਿਓ ਜ਼ਰੂਰ, ਠੀਕ ਆ? ਮੈਨੂੰ ਜਾਂ ਉਹ ਆਈਡੀ ਮੈਨੂੰ ਦੱਸ ਦਿਓ ਕਮੈਂਟ ਦੇ ਵਿੱਚ, ਤਾਂ ਮੈਂ ਉਹ ਦੇਖਣਾ ਵੀ ਇਸ ਮਾਂ ਕੋਲੇ ਕਿੰਨੇ ਲੋਕ ਗਏ ਸੀਗੇ। ਜਿਹੜੇ ਉਹ ਬਾਪੂ ਕੋਈ ਕੁਛ ਕਰਦਾ ਫਿਰਦਾ, ਵਿਚਾਰੇ ਸੜਕਾਂ ਤੇ ਰੁਲਦੇ ਫਿਰਦੇ, ਜਿਨ੍ਹਾਂ ਕੋਲ ਸਿਰ ਤੇ ਕੱਪੜਾ ਬੰਨਣ ਨੂੰ ਵੀ ਹੈ ਨਹੀਂਗਾ, ਉਹਨਾਂ ਨੂੰ ਵੀਡੀਓ ਕਿੰਨਿਆਂ ਕੁ ਲੋਕਾਂ ਨੇ ਪਾਈਆਂ? ਬਾਈ ਨਿਰਵੈਰ ਆ, ਬਾਈ ਨਿਰਵੈਰ ਨੂੰ ਇਹ ਲਿਖ ਕੇ ਲਾਇਆ ਹੋਇਆ ਰੱਬ ਨੇ ਵੀ ਉਹਨਾਂ ਦੀ ਹੈਲਪ ਤੂੰ ਕਰਨੀ ਹੈ। ਇਹ ਉਦੋਂ ਲੋਕ ਇਹ ਕਿੱਥੇ ਹੁੰਦੇ ਆ? ਇਹ ਇਹਨਾਂ ਨੂੰ ਦਿਖਦਾ ਨਹੀਂ। ਸੜਕਾਂ ਤੇ, ਸੜਕਾਂ ਤੇ ਜਿਹੜੇ ਵੱਡੇ ਦਿਖਾਉਂਦੇ ਆ ਨਾ ਆਪਣੇ ਆਪ ਨੂੰ ਵੀ ਅਸੀਂ ਅਸੀਂ ਹੈਲਪਾਂ ਕਰਦੇ ਫਿਰਦੇ ਆ, ਕੋਈ ਹੈਲਪ ਨਹੀਂ ਕਰਦੇ ਇਹ, ਕੋਈ ਹੈਲਪ ਨਹੀਂ ਕਰਦੇ। ਇਹ ਵੋਟਾਂ ਦੇ ਚੱਕਰ ਆ ਸਾਰੇ, ਇਹ ਸਭ ਵੋਟਾਂ ਦੇ ਚੱਕਰ ਆ ਚੰਗੇ ਬਣਨ ਵਾਸਤੇ। ਤੁਸੀਂ ਜਿਹੜਾ ਵਾਇਰਲ ਬੰਦਾ ਆ, ਵਾਇਰਲ ਬੰਦਾ ਆ, ਉਹਦੀ ਉਹਨੂੰ ਉਹਦੀ ਹੈਲਪ ਕਿਉਂ ਕਰਦੇ ਆ? ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਮੈਂ ਮੈਂ ਕਿੰਨੀ ਵਾਰ ਹੈਲਪ ਮੰਗੀ ਆ। ਜਿਹੜੀ ਮੈਂ ਗੱਲ ਕਹਿ ਰਿਹਾ, ਮੇਰਾ ਉਹ ਮਸਲਾ ਹੱਲ ਕਰੋ। ਅੱਛਾ, ਹੁਣ ਮੇਰਾ ਤਾਂ YouTube channel ਤੇ ਵੀ ਮੈਂ ਕਿੱਦੀ ਮਿਹਨਤ ਕਰ ਕਰਕੇ ਇੱਥੇ ਤੱਕ ਆਇਆ। YouTube ਤੇ ਵੀ ਮੇਰੇ ਤੇ ਇੱਕ ਟਿਕ ਬਣਿਆ ਹੁੰਦਾ, ਆਈਕਨ ਬਣਿਆ ਹੁੰਦਾ ਵੀ ਤੁਸੀਂ ਸਪੈਸ਼ਲ ਪ੍ਰਾਈਜ਼ ਜੇ ਸਪੈਸ਼ਲ thank you ਕਰਨਾ ਤਾਂ ਕਰ ਸਕਦੇ ਆ। ਕੁਛ ਵੀ ਨਹੀਂ, ਫੋਨ ਪੇ ਤੋਂ ਕਰ ਦਿਓ, ਗੂਗਲ ਪੇ ਤੋਂ ਕਰ ਦਿਓ, ਕਿਸੇ ਵੀ ਕੰਟਰੀ 'ਚ ਤੁਸੀਂ ਰਹਿ ਰਹੇ ਆ ਉੱਥੋਂ ਤੁਸੀਂ ਕਰ ਸਕਦੇ ਆ। ਪਰ ਨਹੀਂ ਕਰਨਾ ਕਿਉਂਕਿ ਵਾਇਰਲ ਹੋਣਾ ਪੈਣਾ ਨਾ। ਪਹਿਲਾਂ ਮੈਨੂੰ ਵਾਇਰਲ ਹੋਣਾ ਪੈਣਾ, ਪਹਿਲਾਂ ਮੈਨੂੰ ਧੌਣ ਲਹਾਣੀ ਪੈਣੀ ਆ, ਫਿਰ ਮੇਰੇ ਜਵਾਕਾਂ ਕੋਲੇ ਜਾਇਓ, ਉਹਨਾਂ ਨੂੰ ਇੱਕ ਸਬਜ਼ੀ ਦੀ ਰੇਹੜੀ ਕਰਾ ਦਿਓ, ਘਰ ਵਾਲੇ ਨੂੰ ਮਸ਼ੀਨ ਲੈ ਦਿਓ। ਨਹੀਂ, ਮਸ਼ੀਨ ਮੈਂ ਲੈ ਦਿੱਤੀ ਆ ਉਹਨੂੰ, ਸਿਉਂਦੀ ਹੈ ਕੱਪੜੇ ਉਹ ਵੀ। ਹੁਣ ਮੈਂ ਇਹਨਾਂ ਦੀ ਕਹਾਣੀ ਦੱਸਦਾ। ਇਹ ਮੁੰਡਾ ਹੋਇਆ ਵਾਇਰਲ, ਬੱਚਾ ਬੱਚਾ ਹੋਇਆ ਵਾਇਰਲ, ਤੇ ਇਹਨਾਂ ਨੇ ਕਿਹਾ ਵੀ ਹੁਣ ਮੌਕਾ। ਤੇ ਜਿਹੜੇ ਸੜਕਾਂ ਤੇ ਊਂ ਰੁਲਦੇ ਫਿਰਦੇ ਆ, ਮੈਂ ਕਹਿੰਦਾ ਜੇ ਇੱਕ ਗਲੀ ਚੋਂ ਲੰਘ ਜਾਣ ਨਾ, ਇੰਨੀ ਗਰੀਬੀ ਆ, ਇੰਨੀ ਗਰੀਬੀ ਆ, ਇਹ ਲੋਕ ਜਿਹੜੇ ਫਿਰਦੇ ਆ ਆਪਦੇ ਜਿਹੜੇ ਹੈਲਪ ਕਰਦੇ ਫਿਰਦੇ ਆ, ਇਹ ਜੇ ਇੱਕ ਗਲੀ ਚੋਂ ਲੰਘ ਜਾਣ ਤੇ ਇੰਨੀਆਂ ਜੁੱਲੀਆਂ ਵਿਕ ਜਾਣੀਆਂ। ਕਰੋ ਹੈਲਪ, ਕਰੋ, ਕਰੋ, ਕਰੋ ਹੈਲਪ। ਕਿਵੇਂ ਕਰਦੇ ਆ ਇਹ? ਹੈਲਪ ਕਰਦੇ ਆ। ਕਾਰਨ ਕੀ ਹੋਇਆ? ਉਹ ਮੁੰਡੇ ਦੀ ਹੋਈ ਆ ਵੀਡੀਓ ਵਾਇਰਲ, ਵੀਡੀਓ ਵਾਇਰਲ ਹੋ ਗਈ, ਇਹਨਾਂ ਨੇ ਸੋਚਿਆ ਵੀ ਨਾਲ ਆਪਾਂ ਵੀ ਵਾਇਰਲ ਹੋ ਜਾਈਏ। ਹੁਣ ਚੈਨਲ ਵਾਲੇ ਆ ਜਿੰਨੇ ਵੀ ਆ, ਜਿੰਨੇ ਯੂਟਿਊਬਰ ਆ, ਫੇਸਬੁੱਕ ਪੇਜਾਂ ਵਾਲੇ, ਇਹ ਕਿਉਂ ਪਾਉਂਦੇ ਆ? ਕਿਉਂਕਿ ਸਾਡਾ ਵੀਡੀਓ ਚੱਲੇ। ਕਿਸੇ ਨੂੰ ਕੋਈ ਹਮਦਰਦੀ ਨਹੀਂ, ਮੈਨੂੰ ਕੋਈ ਹਮਦਰਦੀ ਨਹੀਂ ਇਸ ਪਰਿਵਾਰ ਦੇ ਨਾਲ। ਮੈਂ ਦਿਲੋਂ ਕਹਿ ਰਿਹਾ, ਮੈਨੂੰ ਕੋਈ ਹਮਦਰਦੀ ਨਹੀਂ। ਇਹ ਝੋਟਿਆਂ ਵਰਗੇ ਪਏ ਆ। ਉਹ ਬੀਬੀ ਇੱਕ ਵੀਡੀਓ 'ਚ ਕਹਿੰਦੀ ਵੀ ਇਹਦੀਆਂ ਅੱਖਾਂ ਚਲ ਗਈਆਂ ਗਈਆਂ ਸੀ। ਮੈਨੂੰ ਵੀ ਕਰੋਨਾ ਹੋਇਆ ਸੀ, ਕਰੋਨਾ ਹੋਇਆ ਸੀ, ਮੈਂ ਮਰਨੋਂ ਬਚਿਆ। ਮੈਂ ਲੋਕਾਂ ਦੀਆਂ ਮਿੰਨਤਾਂ ਕੀਤੀਆਂ, ਮੇਰੀ ਤੇ ਹੈਲਪ ਨਹੀਂ ਕੀਤੀ। ਅੱਛਾ, ਮੇਰੇ ਬੱਚੇ ਰੋਣਗੇ ਜਿੱਦਣ, ਤੁਸੀਂ ਉਦਣ ਹੈਲਪ ਕਰੋਗੇ। ਬੱਚੇ ਮੇਰੇ ਵਾਇਰਲ ਹੋ ਗਿਆ ਵੀਡੀਓ ਬੱਚਿਆਂ ਦਾ, ਹਨਾ? ਜਿੱਦਣ ਮੇਰੇ ਬੱਚੇ ਨੇ ਕਿਹਾ ਵੀ ਮੇਰੇ ਕੋਲ ਕਿਤਾਬਾਂ ਹੈ ਨਹੀਂ ਗੀਆਂ ਲੈਣ ਨੂੰ, ਮੈਂ ਮੈਂ ਪੜ੍ਹ ਨਹੀਂ ਸਕਦਾ, ਫਿਰ ਆ ਜਿਓ, ਸਾਨੂੰ ਬੜਾ ਦੁੱਖ ਆ, ਤੇਰਾ ਡੈਡੀ ਮਰ ਗਿਆ। ਕਹਿੰਦਾ ਹੁੰਦਾ ਸੀ ਵਿਚਾਰਾ ਉਦਾਂ ਵੀ ਮੇਰੀ ਹੈਲਪ ਕਰ ਦਿਓ।
ਕੋਈ ਹੈਲਪ ਨਹੀਂ ਕਰਦਾ, ਕੋਈ ਹੈਲਪ ਨਹੀਂ ਕਰਦਾ, ਕੋਈ ਵੀ ਹੈਲਪ ਨਹੀਂ ਕਰਦਾ ਗਾ। ਸਿਰਫ ਆਪਣਾ ਨਾਂ ਚਮਕਾਉਣ ਨੂੰ ਇਹ ਲੋਕ ਤੁਰੇ ਫਿਰਦੇ ਆ। ਜਿਹੜੇ ਲੋਕ ਹੈਲਪ ਕਰਦੇ ਆ ਨਾ, ਮੈਨੂੰ ਪਤਾ, ਉਹ ਉਹ ਸਾਫ਼ ਕਹਿ ਦਿੰਦੇ, ਬਾਈ ਦੱਸੀ ਨਾ ਕਿਸੇ ਨੂੰ ਯਾਰ, ਬਾਈ ਦੱਸੀ ਨਾ। ਤੇ ਸਾਹਮਣੇ ਚੌੜੇ ਹੋ ਹੋ ਕੇ ਕੁਰਸੀਆਂ ਤੇ ਬਹਿ ਬਹਿ ਕੇ ਅਸੀਂ ਵੀਡੀਓ ਬਣਾ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਅਗਾਂਹ ਨੂੰ ਵੋਟਾਂ ਵੀ ਲੈਣੀਆਂ। ਸਿੱਧੀਆਂ ਗੱਲਾਂ ਮੇਰੇ ਕੋਲ, ਖਰੀਆਂ ਗੱਲਾਂ। ਜੇ ਹਿੰਮਤ ਆ ਨਾ, ਹਿੰਮਤ ਆ, ਫੋਨ ਨੰਬਰ ਨਾ ਇੱਦਾਂ ਮੰਗਿਆ ਕਰੋ। ਜੇ ਤੁਸੀਂ ਹੈਲਪ ਕਰਨੀ ਆ ਨਾ, ਹੈਲਪ ਕਰਨੀ ਆ ਤਾਂ ਇੱਕ ਆਈਕਨ ਆਉਂਦਾ ਆ, ਸਪੈਸ਼ਲ thanks ਦਾ ਇੱਕ ਆਈਕਨ ਆਉਂਦਾ ਆ, ਉੱਥੇ ਜਾ ਕੇ ਮੇਰੀ ਹੈਲਪ ਕਰ ਦਿਆ ਕਰੋ। ਮੈਂ ਜਿਹੜੀ ਗੱਲ ਨੂੰ ਮੈਂ ਰੋ ਰਿਹਾ ਨਾ, ਉਹ ਕਰੋ। ਕਰਨੀ ਆ ਤਾਂ ਨੰਬਰ ਦੇ, ਅਸੀਂ ਤੈਨੂੰ ਗਾਲਾਂ ਕੱਢੀਏ, ਨੰਬਰ ਦੇ, ਤੇਰੀ ਧੀ ਭੈਣ ਇੱਕ ਕਰੀਏ। ਮੈਨੂੰ ਪਤਾ ਤੁਸੀਂ ਨੰਬਰ ਕਾਹਤੇ ਮੰਗਦੇ ਆ, ਕਿਉਂਕਿ ਸੱਚ ਆ ਨਾ ਜਿਹੜਾ ਚੁੱਭਦਾ ਸਾਲਾ ਹਿੱਕ 'ਚ ਵੱਜਦਾ ਆ ਕੇ, ਇਹ ਪਾਟਦੀ ਆ, ਤਾਂ ਕਰਕੇ ਨੰਬਰ ਦੇ। ਕਿਉਂ ਇਹ ਹੈਲਪ ਕਰਨਗੇ? ਇਹਦੇ ਪਿਓ 'ਚ ਕਿਹੜੀ ਕਮੀ ਸੀ? ਇੱਕ ਦਿਨ ਜਵਾਕ ਭੁੱਖਾ ਰਹਿ ਗਿਆ ਤੇ ਕਿੱਡੀ ਕੁ ਗੱਲ ਸੀ, ਕਿੱਡੀ ਕੁ ਗੱਲ ਸੀ? ਮੇਰੇ ਤਾਂ ਪੰਦਰਾਂ ਵਾਰੀ ਭੁੱਖੇ ਗਏ ਆ ਘਰੋਂ, ਨਹੀਂ ਹੁੰਦਾ ਆਟਾ ਕਈ ਵਾਰੀ। ਚਲੋ ਹੁਣ ਚਲੋ ਮੈਂ ਵੀ ਆਉਣਾ ਪਿੰਡ, ਆ ਜਾਓ ਮੇਰੇ ਕੋਲ ਵੀ ਆ ਜਾਓ, ਹੈਲਪ ਕਰੋ ਸਾਡੀ ਵੀ। ਇਹ ਇਹ ਕਿਹੜਾ ਤਰੀਕਾਕਾਰ ਆ? ਇਹ ਇਹ ਕਿਹੜਾ ਤਰੀਕਾਕਾਰ ਹੈ? ਸਿਰਫ ਮੈਂ ਤੁਹਾਨੂੰ ਦੱਸ ਦੇਣਾ ਗੱਲ, ਉਹ ਮੁੰਡਾ ਹੋਇਆ ਵਾਇਰਲ, ਵੀਡੀਓ ਹੋਇਆ ਵਾਇਰਲ, ਬਸ ਲੱਗੇ ਮਗਰ, ਲੱਗੇ ਆ ਮਗਰ। ਹੁਣ ਤੁਸੀਂ ਕਹੋਗੇ ਉਹ ਕੋਟ ਵਾਲੀ ਵੀਡੀਓ ਵੇਖੀ ਆ, ਤੁਸੀਂ ਕਹੋਗੇ ਤੈਨੂੰ ਕੀ ਹੋਇਆ, ਹੱਟਾ ਕੱਟਾ ਆ, ਹਨਾ? ਆਹ ਕੂਹਣੀਆਂ, ਆਹ ਗੁੱਟ ਮੇਰੇ ਦਰਦ ਕਰਦੇ ਆ ਭਾਰ ਚੱਕ ਚੱਕ ਕੇ, ਆਹ ਕੂਹਣੀਆਂ ਮੇਰੀਆਂ ਦਰਦ ਕਰਦੀਆਂ, ਆਹ ਮੋਢੇ ਮੇ ਭਾਰ ਨਹੀਂ ਚੱਕ ਹੁੰਦਾ ਗਾ ਹੁਣ ਮੇਰੇ ਕੋਲੋਂ। ਮੈਂ ਹੈਲਪ ਕਾਹਤੇ ਮੰਗਦਾ? ਮੈਂ ਜੇ ਕਿਸੇ ਨੂੰ ਕਹਿ ਨਾ ਵੀ ਬਾਈ ਯਾਰ ਵੀਡੀਓ ਲਾਈਕ ਕਰ ਦਿਓ, ਤੁਸੀਂ ਯਾਰ ਐਂ ਬੜਾ ਕਹਿੰਦੇ ਆ ਚੰਗੀ ਲੱਗੂਗੀ ਤਾਂ ਲਾਈਕ ਕਰ ਦਿਆਂਗੇ। ਜਿਹੜਾ ਬੰਦਾ ਵਾਇਰਲ ਹੋ ਗਿਆ, ਅੱਛਾ ਉਹਨੂੰ ਤਾਂ ਤੁਸੀਂ ਪਾ ਲੈਂਦੇ ਆ ਸਿਰ ਤੇ, ਵੀ ਜਿਹੜਾ ਬੰਦਾ ਖੁਦ ਕਹਿ ਰਿਹਾ ਵੀ ਯਾਰ ਮੈਂ ਮਰ ਰਿਹਾ, ਮੈਂ ਮਰਦਾ ਪਿਆ, ਮੈਂ ਮਰਨ ਲੱਗਾ, ਮੈਂ ਬਚਾ ਲਓ ਮੈਨੂੰ। ਨਹੀਂ, ਪਹਿਲਾਂ ਵਾਇਰਲ ਹੋ ਤੂੰ, ਪਹਿਲਾਂ ਤੂੰ ਵਾਇਰਲ ਹੋਏਗਾ, ਖੂਹ 'ਚ ਡਿੱਗੇਗਾ, ਫਾਇਆ ਲਏਗਾ, ਫਿਰ ਅਸੀਂ ਤੇਰੇ ਘਰੇ ਆਵਾਂਗੇ, ਫਿਰ ਤੇਰੇ ਜਵਾਕਾਂ ਨੂੰ ਅਸੀਂ ਰੇਹੜੀ ਕਰਵਾ ਕੇ ਦਿਆਂਗੇ, ਸਬਜ਼ੀ ਵਾਲੀ ਰੇਹੜੀ ਆ, ਬੰਗਾਂ ਵੇਚ ਲਾ ਭੈਣੇ, ਤੂੰ ਹੁਣ ਬੰਗਾਂ ਵੇਚਿਆ ਕਰ। ਇਹ ਕਰਤੂਤਾਂ ਸਾਡੀਆਂ ਕਰਤੂਤਾਂ। ਤੇ ਅਸੀਂ ਕਹਿੰਦੇ ਆ ਵੀ ਐ ਨਹੀਂ ਹੁੰਦਾ ਤੇ ਐ ਹੁੰਦਾ, ਫਲਾਣੇ ਨੂੰ ਕੈਂਸਰ ਹੋ ਗਿਆ, ਉਹਨੂੰ ਟੀਬੀ ਹੋ ਗਈ, ਤੇ ਇਹੀ ਕੁਛ ਹੋਣਾ। ਉਹ ਉੱਪਰ ਬੈਠਾ ਵੇਖਦਾ ਨਹੀਂ, ਉਹ ਤੁਹਾਨੂੰ ਕੀ ਲੱਗਦਾ? ਤੁਸੀਂ ਨਾ ਉਹਨੂੰ ਛਣਕਣਾ ਸਮਝ ਰੱਖਿਆ, ਉਹਨੂੰ ਛਣਕਣਾ ਵੀ ਜਿੱਦਾਂ ਮਰਜ਼ੀ ਵਜਾਈ ਜਾਏਗੀ, ਅਸੀਂ ਸਾਡੇ ਹੱਥ 'ਚ ਹੀ ਆ। ਕੁਛ ਕਾਰਨ ਨਹੀਂ ਸੀਗਾ ਬਾਈ, ਸਿੱਧੀ ਸਿੱਧੀ ਗੱਲ ਆ। ਉਹ ਬੱਚਾ ਹੋ ਗਿਆ ਵਾਇਰਲ, ਇਹਨਾਂ ਨੇ ਸੋਚਿਆ ਹੁਣ ਵੋਟਾਂ ਦੇ ਚੱਕਰ 'ਚ ਆਪਾਂ ਆਪਣਾ ਕੰਮ ਕੱਢੋ। ਹਿੰਮਤ, ਮੈਂ ਅੱਜ ਆਹ ਵੀਡੀਓ ਕੀਤੀ ਹੈ ਨਾ, ਮੈਂ ਮੇਰੀ ਕਮਰ ਦਰਦ ਕਰਦੀ ਨੂੰ ਘੱਟ ਤੋਂ ਘੱਟ ਪੰਦਰਾਂ ਸਾਲ ਹੋ ਗਏ, ਬਾਰਾਂ ਸਾਲ, ਬਾਰਾਂ ਗਿਆਰਾਂ ਬਾਰਾਂ ਸਾਲ ਹੋ ਗਏ। ਮੈਂ ਵੈਸੇ ਵੀ ਮੈਂ ਲੋਕਾਂ ਨੂੰ ਦੁੱਖ ਰੋਨਾ ਵੀ ਯਾਰ ਕੋਈ ਇੱਦਾਂ ਦਾ ਮੈਂ ਕੰਮ ਕਰਨਾ ਚਾਹੁੰਦਾ ਵੀ ਸੌਖਾ ਹੋਵੇ ਥੋੜ੍ਹਾ ਜਿਹਾ। ਏਸੀ ਹੁਣ ਨਹੀਂ ਚੱਕ ਹੁੰਦੇ ਕਿ ਵਜਨ ਨਹੀਂ ਚੱਕ ਹੁੰਦੇ, ਬਹੁਤ ਵਜਨ ਚੱਕਿਆ ਹੈ ਮੈਂ ਖੋਤਿਆਂ ਨੂੰ, ਬਹੁਤ ਭਾਰ ਢੋਇਆ, ਬਹੁਤ ਭਾਰ ਢੋਇਆ, ਹੱਡੀਆਂ ਨਾ ਹੱਡੀਆਂ ਜਿਹੜੀਆਂ ਮਾਸ ਛੱਡ ਗਈਆਂ ਆ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਵਾਂ ਇੱਦਾਂ ਵੀ ਇੱਥੋਂ ਵੱਢ ਕੇ ਦਿਖਾਇਆ ਕਰਾਂ। ਅੱਛਾ, ਇੱਕ ਬੱਚਿਆਂ ਦਾ ਪਿਓ ਤਰਲੇ ਪਾ ਰਿਹਾ, ਉਹ ਨਹੀਂ ਵੇਖ ਰਿਹਾ, ਉਹਦੀ ਵੀਡੀਓ ਅਸੀਂ ਤਾਂ ਲਾਈਕ ਕਰਾਂਗੇ ਸਾਨੂੰ ਲੱਗੂਗੀ, ਫੇਰ ਲਾਈਕ ਕਰਾਂਗੇ।
ਅਸੀਂ ਸ਼ੇਅਰ ਕਿਉਂ ਕਰੀਏ, ਸਾਨੂੰ ਕੀ ਫਾਇਦਾ? ਫਾਇਦਾ ਹੀ ਹੈ ਨਾ, ਫਾਇਦਾ ਹੀ ਵੇਖਣਾ। ਸਿੱਧੀ ਸਿੱਧੀ ਗੱਲ ਹੈ ਮੇਰੇ ਕੋਲ, ਮੈਨੂੰ ਕੋਈ ਹਮਦਰਦੀ ਨਹੀਂ। ਜੇ ਇਹਦੀ ਮਾਂ ਕਿਸੇ ਦੇ ਗੋਹਾ ਕੂੜਾ ਵੀ ਕਰਦੀ ਆ ਤਾਂ ਕੀ ਉਹ ਗੋਹਾ ਕੂੜਾ ਨਹੀਂ ਕਰ ਸਕਦੀ? ਕਰ ਸਕਦੀ ਹੈ ਨਾ, ਕੰਮ ਧੰਦਾ ਕਰ ਸਕਦੀ ਹੈ ਉਹ ਵੀ। ਮੈਂ ਖੁਦ ਕਹਿੰਦਾ ਮੇਰੇ ਘਰ ਵਾਲੀ ਕੱਪੜੇ ਸਿਉਂਦੀ ਆ, ਉਹ ਹੈਲਪ ਕਰਦੀ ਆ ਮੇਰੀ, ਉਹ ਉਹਨੂੰ ਮਸ਼ੀਨ ਲੈ ਕੇ ਦਿੱਤੀ ਆ, ਕੱਪੜੇ ਸਿਉਂਦੀ ਆ ਉਹ। ਜਵਾਕਾਂ ਦੇ ਸਕੂਟਰ ਦਾ ਖਰਚਾ ਆ, ਮਾੜਾ ਚੰਗਾ ਘਰ 'ਚ ਕੋਈ ਖਰਚਾ ਹੁੰਦਾ, ਇੰਨੇ ਕੁ ਪੈਸੇ ਕੱਢਦੀ ਆ ਉਹ। ਮੈਂ ਜਿੰਨੇ ਜੋਗਾ ਹੈਗਾ ਮੈਂ ਵੀ ਕਰਦਾ ਆ। ਪਰ ਹਰ ਬੰਦਾ ਚਾਹੁੰਦਾ ਕਿ ਯਾਰ ਮੇਰੇ ਬੱਚੇ ਵੱਡਿਆਂ ਸਕੂਲਾਂ 'ਚ ਪੜ੍ਹਨ, ਉਹ ਸੋਹਣੇ ਕਾਰੋਬਾਰ ਕਰਨ, ਹਰ ਬੰਦਾ ਚਾਹੁੰਦਾ। ਮੈਂ ਵੀ ਇਹ ਚਾਹੁੰਦਾ ਕਿ ਮੈਂ ਇੱਥੇ ਵਿਦੇਸ਼ 'ਚ ਰਹਿੰਦਾ ਵੀ ਚੱਲ ਕੋਈ ਗੱਡੀ ਲੈ ਲੈਂਦੇ ਹਾਂ। ਅਤੇ ਇੱਥੇ ਨਾ ਇੱਕ ਡਿਲੀਵਰੀਆਂ ਦਾ ਕੰਮ ਆ, ਤੁਹਾਨੂੰ ਪਤਾ ਹੀ ਹੋਣਾ ਵਿਦੇਸ਼ਾਂ 'ਚ ਆਮ ਇੱਦਾਂ ਦਾ ਬਾਹਲਾ ਚੱਲਦਾ, ਆਪਣੇ ਇੰਡੀਆ 'ਚ ਵੀ ਹੁਣ ਤਾਂ ਬਹੁਤ ਆ। ਅਤੇ ਕੋਈ ਬੰਦਾ ਨਹੀਂ, ਕੋਈ ਬੰਦਾ ਨਹੀਂ ਸਾਹਮਣੇ ਆਉਂਦਾ ਹੈਗਾ, ਕੋਈ ਬੰਦਾ ਨਹੀਂ ਸਾਹਮਣੇ ਆਉਂਦਾ ਹੈਗਾ। ਅੱਗੋਂ ਪਤਾ ਡਾਇਲੋਗ ਕੀ ਮਾਰਦੇ ਆ, ਜੇ ਕਿਸੇ ਨੂੰ ਕਹਿ ਦਈਏ ਵੀ ਯਾਰ ਇੰਨੀ ਹੈਲਪ ਕਰਦੇ ਤਾਂ ਤੂੰ ਆਪਦੀਆਂ ਕਰਤੂਤਾਂ ਨੇ ਫੇਲ ਹੋਇਆ। ਸੱਚ ਬੋਲਣਾ ਗੁਨਾਹ ਆ, ਕਿਸੇ ਨਾਲ ਹੇਰਾਫੇਰੀ ਮੈਂ ਨਹੀਂ ਕਰਦਾ, ਇਹ ਗੁਨਾਹ ਆ, ਇਹ ਗੁਨਾਹ ਆ, ਇਹ ਪਾਪ ਆ, ਇਹ ਬਹੁਤ ਵੱਡਾ ਮੇਰੇ ਵਾਸਤੇ। ਮੈਂ ਤਾਂ ਫੇਲ ਹੋਇਆ, ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕੀਤੀ। ਜੇ ਮੈਂ ਕਿਸੇ ਦੀ ਤਾਰ ਵੀ ਜੋੜੀ ਨਾ, ਅਗਲੇ ਨੂੰ ਇਹੀ ਕਿਹਾ ਵੀ ਭਰਾਵਾ ਤਾਰ ਜੋੜੀ ਆ, ਆਹ ਦਸ ਰੁਪਈਏ ਬਣਦੇ ਆ ਦੇ ਦੇ, ਤਾਂ ਉਹ ਮੇਰੀਆਂ ਕਰਤੂਤਾਂ ਕਰਕੇ ਮੈਂ ਫੇਲ ਹੋਇਆ। ਤੇ ਲੋਕ ਵੀ ਇਹੋ ਜਿਹੇ ਆ ਨਾ, ਮੇਰੇ ਵਰਗਾ ਬੰਦਾ ਨਾ ਜਿਹੜਾ ਸਾਫ਼ ਗੱਲ ਕਰਨ ਵਾਲਾ ਹੈ, ਸਾਫ਼ ਗੱਲ ਕਰਨ ਵਾਲਾ ਹੈ, ਉਹਦੀਆਂ ਲੱਤਾਂ ਵੱਢਣਗੇ ਪਹਿਲਾਂ, ਕਹਿਣਗੇ ਇਹ ਬੰਦਾ ਨਹੀਂ ਸਹੀ, ਜਾਂ ਕਹਿਣਗੇ ਇਹਨੂੰ ਕੰਮ ਨਹੀਂ ਆਉਂਦਾ। ਜਿਹੜਾ ਬੰਦਾ ਸਿਰੇ ਦਾ ਠੱਗ ਚੋਰ ਬੰਦਾ ਹੈ ਨਾ, ਆਏ ਹਾਏ ਹਾਏ, ਬੰਦਾ ਹੀ ਇਹ ਆ ਦੁਨੀਆ 'ਚ, ਬੰਦਾ ਹੀ ਸਾਨੂੰ ਉਹ ਵੇਖਦਾ ਆ। ਤੁਹਾਨੂੰ ਜਿਹੜਾ ਲੱਗਦਾ ਨਾ ਵੀ ਜੇ ਕੋਈ ਵੀ ਬੰਦਾ ਵਾਇਰਲ ਹੋ ਗਿਆ, ਕੋਈ ਵੀ ਵੀਡੀਓ ਵਾਇਰਲ ਹੋ ਗਿਆ, ਉਹਦੀ ਕੋਈ ਹੈਲਪ ਕਰਨ ਜਾਂਦਾ ਤਾਂ ਸਮਝੋ ਇਹ ਚੋਰ ਆ, ਪੱਕੀ ਗੱਲ, ਉਹ ਚੋਰ ਬੰਦਾ ਆ। ਜਿਹੜੇ ਹੈਲਪ ਕਰਦੇ, ਮਦਦ ਕਰਨ ਵਾਲੇ ਲੋਕ ਹੁੰਦੇ ਨਾ, ਗੁਪਤ ਦਾਨ ਮਹਾ ਕਲਿਆਣ, ਸੁਣੀ ਆ ਗੱਲ ਇਹ। ਸੋ ਮੇਰੀ ਗੱਲ ਦਾ ਕੋਈ ਮਤਲਬ ਨਹੀਂ ਬਣਿਆ, ਸਮਝ ਨਹੀਂ ਆਈ ਕੀ ਗੱਲ। ਜਵਾਬ ਕੀ ਦਵੋਗੇ ਤੁਸੀਂ, ਜਵਾਬ ਕੀ ਦਵੋਗੇ? ਮੈਂ ਆਪਦੇ ਰੋਣੇ ਰੋਈ ਜਾਂਦਾ। ਹੁਣ ਤੁਸੀਂ ਕਹੋਗੇ ਐਡਾ ਵਧੀਆ ਤਾਂ ਕੋਟ ਪਾਈ ਬੈਠਾ, ਇੱਦਾਂ ਉਹ ਕਰੀ ਬੈਠਾ। ਇਹ ਭਰਾਵਾ ਦਿੱਤਾ ਕਿਸੇ ਨੇ, ਉਹ ਵੀਡੀਓ ਵੇਖਿਆ ਸੀ ਤੁਸੀਂ? ਇਹ ਵੀ ਕਿਸੇ ਨੇ ਦਿੱਤਾ। ਕੱਲ੍ਹ ਠੰਡ ਬਹੁਤ ਸੀਗੀ ਤੇ ਮੈਂ ਆਉਂਦਾ ਸੀ ਰਾਹ 'ਚ ਤੁਰਿਆ, ਠੰਡ ਲੱਗਦੀ ਸੀਗੀ ਤੇ ਮੈਂ ਛਾਵੇਂ ਜਿਹੇ ਖੜ੍ਹ ਗਿਆ। ਉੱਥੇ ਇੱਕ ਅਰਬੀ ਭਰਾ ਸੀਗਾ ਕੋਈ, ਉਹਨੇ ਦਿੱਤਾ ਮੈਨੂੰ ਇਹ ਅੰਦਰੋਂ ਲਿਆ ਕੇ, ਇਹ ਦਿੱਤਾ ਕਿਸੇ ਨੇ ਮੈਨੂੰ। ਆ ਚਸ਼ਮੇ ਚਸ਼ਮੇ ਲਿਆ ਨੂੰ, ਚਸ਼ਮੇ ਲਵਾਉਣ ਨੂੰ ਪੈਸੇ ਹੈ ਨਹੀਂਗੇ। ਹਕੀਕਤ ਆ। ਤੁਸੀਂ ਇਹ ਕਹੋਗੇ ਵਿਦੇਸ਼ 'ਚ ਰਹਿਣਾ ਵੀ ਵਿਦੇਸ਼ 'ਚ ਬੰਦਾ ਗਰੀਬ ਨਹੀਂ ਹੁੰਦਾ, ਗਰੀਬ ਨਹੀਂ ਹੁੰਦਾ ਬੰਦਾ। ਹੁਣ ਹਿੰਮਤ ਹੈ ਨਹੀਂ ਗੀ। ਜਦੋਂ ਹਿੰਮਤ ਸੀ ਉਦੋਂ ਅਸੀਂ ਲੋਕਾਂ ਨੂੰ ਕਮਾ ਕਮਾ ਦਿੰਦੇ ਸੀ, ਉਦੋਂ ਅਸੀਂ ਇਮਾਨਦਾਰੀਆਂ ਦੇ ਢੂਏ 'ਚ ਵੜੇ ਹੋਏ ਸੀਗੇ ਵੀ ਨਹੀਂ ਮਾਲਕ ਬੰਦੇ ਨੇ ਇੱਦਾਂ ਨਹੀਂ ਕਰਨਾ ਗਾ। ਹੁਣ ਉਮਰ ਹੋ ਗਈ ਆ, ਸਾਡਾ ਜਿਹੜੇ ਮਾਸ ਛੱਡ ਗਏ ਆ, ਹੁਣ ਕਿਸੇ ਤੋਂ ਹੈਲਪ ਮੰਗਦੇ ਆ ਤਾਂ ਪਹਿਲਾਂ ਵਾਇਰਲ ਹੋ, ਪਹਿਲਾਂ ਵਾਇਰਲ ਹੋਣਾ ਪੈਣਾ ਮੈਨੂੰ। ਤੂੰ ਤਾਂ ਕਿਤੇ ਦਾੜ੍ਹੀ ਰੱਖ ਲੈਣਾ, ਕਈ ਐਂ ਵੀ ਕਮੈਂਟ ਕਰਦੇ ਤੂੰ ਕਿਤੇ ਵਾਲ ਰੱਖ ਲੈਣਾ ਕਿਤੇ। ਹੱਦ ਹੋ ਗਈ ਯਾਰ। ਜਿਹੜੀ ਮੈਂ ਗੱਲ ਕਹਿ ਰਿਹਾ, ਜਿਹੜਾ ਮੈਂ ਸਿਆਪਾ ਕਰ ਰਿਹਾ ਆ, ਉਹ ਨਹੀਂ ਸਮਝ 'ਚ ਆਉਂਦਾ ਗਾ। ਅੱਗੇ ਉਹ ਕਾਨੂੰਨ ਦੱਸਣਗੇ ਤੂੰ ਆਪਦੀਆਂ ਕਰਤੂਤਾਂ ਕਰਕੇ ਫੇਲ ਹੋਇਆ। ਮੈਨੂੰ ਯਾਰ ਮੈਨੂੰ ਖਾਣਾ ਹੁਣ ਚਾਹੀਦਾ, ਤੁਸੀਂ ਕਰਤੂਤਾਂ ਪਿਛਲੀਆਂ ਵੇਖ ਰਹੇ ਆ।
ਇਹ ਹਾਲ ਆ ਸਾਡਾ, ਇਸ ਹਾਲ ਆ। ਮੈਂ ਤਾਂ ਕਹਿੰਦਾ ਹੁੰਦਾ ਵੀ ਅਸੀਂ ਜਿਹੜੇ ਨਾ ਖੱਚਰਾ ਆ, ਖੱਚਰਾ। ਬੜਾ ਦਿਮਾਗ ਖਰਾਬ ਹੁੰਦਾ ਯਾਰ। ਤੁਸੀਂ ਕਿਸੇ ਦੀ ਮਦਦ ਕਰਨੀ ਆ ਤਾਂ ਦੁਨੀਆ 'ਚ ਬੜੇ ਲੋਕ, ਮਿਲੀਅਨ ਮਿਲੀਅਨ ਟ੍ਰਿਲੀਅਨ ਦੇ ਵਿੱਚ ਦੁਨੀਆ ਬੈਠੀ ਆ ਗਰੀਬ। ਜਾਓ, ਤੁਹਾਡੀ ਗਲੀ 'ਚ ਹੀ ਹਜ਼ਾਰਾਂ ਬੰਦੇ ਬੈਠੇ ਆ, ਜਾਓ। ਨਹੀਂ, ਵਾਇਰਲ ਹੋਇਆ ਜਿਹੜਾ ਉਹਦੇ ਕੋਲੇ ਜਾਣਾ। ਉਹ ਮੁੰਡਾ ਵਾਇਰਲ ਹੋਇਆ ਨਾ, ਸਿੱਧਾ ਕਹਿੰਦੇ ਓਏ ਖੜਾ ਹੋ, ਕੰਮ ਕਰ ਉੱਠ ਕੇ, ਬੱਚਾ ਤੇਰਾ ਭੁੱਖਾ ਗਿਆ ਸਕੂਲ, ਤੈਨੂੰ ਸ਼ਰਮ ਨਹੀਂ ਆਉਂਦੀ? ਹੱਟਾ ਕੱਟਾ ਜਵਾਨ ਆ, ਮੈਂ ਇਕਵੰਜਾ ਬਵੰਜਾ ਸਾਲ ਦਾ ਹੋ ਗਿਆ, ਮੈਂ ਤੁਰਿਆ ਫਿਰਦਾ, ਮੈਂ ਤੂੰ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬੁੜੇ ਜਿਹਨਾਂ ਦੇ ਹੱਥ ਬਾਂਹ ਕੰਮ ਨਹੀਂ ਕਰਦੇ, ਉਹ ਨਹੀਂ ਸਾਨੂੰ ਵੇਖਦੇ ਗੇ, ਉਹ ਵੇਖਦੇ ਆ ਝੋਟੇ ਵਰਗੀ ਮਾਂ ਆ, ਮੈਂ ਕਹਿੰਦਾ ਸਿਰ ਮਾਰੇ ਨਾ ਕੰਧ 'ਚ ਤਾਂ ਕੰਧ ਢਾਹ ਦੇਵੇ ਉਹ, ਉੱਦਾਂ ਦੇ ਝੋਟੇ ਵਰਗਾ ਉਹਦਾ ਪਿਓ ਆ। ਇਹ ਇਹ ਸਾਡਾ ਹਾਲ ਆ, ਇਹ ਸਾਡਾ ਹਾਲ ਆ। ਕਦੇ ਮੈਂ ਇਦਾਂ ਦਾ ਵੀਡੀਓ ਨਹੀਂ ਵੇਖਿਆ। ਇੱਕ ਉਹ ਭੈਣ ਦੀ ਗੱਲ ਮੈਨੂੰ ਵਧੀਆ ਲੱਗੀ, ਕਹਿੰਦੀ ਸਾਨੂੰ ਨੌਕਰੀ ਦਿਓ। ਉਹ ਉਹ ਗੱਲ ਮੈਨੂੰ ਵਧੀਆ ਲੱਗੀ ਉਹਦੀ। ਇਹ ਸਾਡਾ ਹਾਲ ਆ। ਅਸੀਂ ਉਹਨੂੰ ਉਹਨੂੰ ਪੁੱਛਣਾ ਨਹੀਂ ਗਾ ਵੀ ਭਾਈ ਤੂੰ ਘਰ ਬੈਠਾ ਕੰਮ ਨਹੀਂ ਲੱਭਦਾ, ਤਾਂ ਤੈਨੂੰ ਕੋਈ ਕੰਮ ਨਹੀਂ ਲੱਭਦਾ ਗਾ, ਹੈ ਨਹੀਂ ਕੰਮ, ਬੜੇ ਕੰਮ ਆ। ਨਹੀਂ, ਜੇ ਤੁਹਾਨੂੰ ਹਜ਼ਾਰ ਰੁਪਈਆ ਪੰਦਰਾਂ ਸੌ ਦਿਹਾੜੀ ਨਹੀਂ ਮਿਲਦੀ ਗੀ, ਦੋ ਢਾਈ ਸੌ ਤਾਂ ਲੱਭ ਰਹੀ ਹੈ ਨਾ, ਆਟੇ ਜੋਗਾ ਤਾਂ ਬੰਦਾ ਕਮਾ ਹੀ ਲੈਂਦਾ, ਇੰਨਾ ਤਾਂ ਕਮਾ ਹੀ ਲੈਂਦਾ ਨਾ। ਨਹੀਂ, ਮੈਂ ਕਮਾਉਣਾ ਨਾ, ਭਾਵੇਂ ਭਾਵੇਂ ਦਰਦ ਦਰਦਾਂ ਹੁੰਦੀਆਂ ਹੱਡਾਂ ਦੇ ਵਿੱਚ, ਤੁਰਿਆ ਫਿਰਦਾ ਨਾ ਮੈਂ, ਮੈਨੂੰ ਪਤਾ ਮੈਨੂੰ ਮੇਰੀ ਕਿਸੇ ਨੇ ਹੈਲਪ ਨਹੀਂ ਕਰਨੀ ਗੀ, ਮੈਨੂੰ ਪਤਾ ਕਿਸੇ ਨੇ, ਹਨਾ। ਹੁਣ ਤੁਸੀਂ ਕਹੋਗੇ ਉਹਨਾਂ ਦੀ ਹੈਲਪ ਕਰਤੀ ਤਾਂ ਤੈਨੂੰ ਗੁੱਸਾ ਆਉਂਦਾ, ਆਉਂਦਾ ਵੀ ਆਉਂਦਾ, ਸਿੱਧੀ ਗੱਲ ਆਉਂਦਾ ਆਉਂਦਾ। ਜਿਹੜਾ ਬੰਦਾ ਇੱਕ ਪਿੱਟ ਰਿਹਾ, ਰੋ ਰਿਹਾ, ਇੱਕ ਸਾਈਕਲ ਤੇ ਕੋਈ ਟੋਕਰੇ ਵੇਚਦਾ, ਕੋਈ ਛੱਲੀਆਂ ਵੇਚਦਾ ਤੁਰਿਆ ਫਿਰਦਾ, ਉਹ ਤੁਹਾਨੂੰ ਵਿਖਦੇ ਨਹੀਂਗੇ। ਜਿਹੜੇ ਜਿਨ੍ਹਾਂ ਦੇ ਪਿਓ ਹੱਟੇ ਕੱਟੇ ਝੋਟੇ ਬਣੇ ਫਿਰਦੇ ਆ ਮਾਂ ਪਿਓ, ਉਹ ਤੁਹਾਨੂੰ ਵੇਖਦੇ ਆ, ਕਿਉਂਕਿ ਉੱਥੇ ਅਸੀਂ ਵਾਇਰਲ ਹੋਣਾ, ਅਸੀਂ ਵਾਇਰਲ ਹੋਣਾ ਉੱਥੇ। ਇਹ ਤੁਸੀਂ ਭਾਈ ਖੁਦ ਵਾਇਰਲ ਹੋਣਾ, ਠੀਕ ਆ, ਤੁਸੀਂ ਖੁਦ ਵਾਇਰਲ ਹੋਣਾ, ਇਸ ਕਰਕੇ ਤੁਸੀਂ ਉੱਧਰ ਨੂੰ ਜਾਂਦੇ ਆ। ਜੇ ਹਿੰਮਤ ਆ ਨਾ, ਹਿੰਮਤ ਆ, ਹਿੰਮਤ ਆ, ਜੇ ਵੀਡੀਓ ਪੂਰਾ ਵੇਖਿਆ ਇੱਥੇ ਦੀ ਪਹੁੰਚ ਗਏ ਆ, ਹਿੰਮਤ ਨਾਲ ਮੇਰੇ ਉਹ ਆਈਕਨ ਮੈਂ ਤੁਹਾਨੂੰ ਦੱਸਿਆ ਨਾ, ਮੈਂ ਦੇਖਦਾ ਕਿੰਨੇ ਸਪੈਸ਼ਲ thanks ਆਉਂਦੇ ਆ, ਦੇਖਦਾ ਮੈਂ ਹੈਲਪ ਕਰਨ ਵਾਲਿਆਂ ਨੂੰ ਕਿੱਡੇ ਹੈਲਪ ਕਰਨ ਵਾਲੀ ਆ ਦੁਨੀਆ ਇੱਥੇ। ਕਿਸੇ ਨੇ ਇੱਕ ਰੁਪਈਆ ਇੱਕ ਰੁਪਈਆ ਨਹੀਂ ਭੇਜ ਸਕਦਾ, ਮੈਂ ਗਰੰਟੀ ਨਾਲ ਕਹਿੰਦਾ। ਸਪੈਸ਼ਲ thank ਦੇ ਉੱਤੇ ਕਲਿੱਕ ਕਰੋਗੇ ਨਾ, ਤੁਹਾਡਾ ਫੋਨ ਪੇ ਗੂਗਲ ਪੇ ਖੁੱਲ੍ਹ ਜਾਣਾ। ਦੇਖਦਾ ਮੈਂ ਕਿੰਨੇ ਕੁ ਤੁਸੀਂ ਹੈਲਪ ਕਰਨ ਵਾਲੇ। ਮੈਂ ਵੀ ਦੁੱਖ ਰੋਇਆ ਨਾ, ਪਹਿਲਾਂ ਵੀ ਰੋਂਦਾ ਰਿਹਾ ਆ, ਮੈਂ ਅੱਜ ਵੀ ਰੋਇਆ ਆ ਵੀ ਮੇਰੇ ਭਰਾਵਾ ਉਹ ਇੱਦਾਂ ਪ੍ਰੋਬਲਮ ਆ ਅਤੇ ਮੈਂ ਕੋਈ ਸਾਧਨ ਲੈ ਲਵਾਂ ਇੱਦਾਂ ਦਾ ਕਿਹੜਾ ਆਰਾਮ ਨਾਲ ਡਰਾਈਵਿੰਗ ਕਰੀ ਜਾਵਾਂ, ਚੰਗਾ ਮਾੜਾ ਬੱਚੇ ਪਾਲ ਲਈਏ ਆਪਣੇ। ਦੇਖਦਾ ਮੈਂ ਕਿੰਨੇ ਕੁ ਤੁਸੀਂ ਹੈਲਪ ਕਰਦੇ ਆ। ਹਾਂ, ਫੋਨ ਨੰਬਰ ਦੇ, ਫੋਨ ਨੰਬਰ 'ਤੇ ਗਾਲਾਂ ਕੱਢੀਏ ਤੈਨੂੰ, ਫੋਨ ਨੰਬਰ ਦੇ, ਤੇਰੀ ਧੀ ਭੈਣ ਇੱਕ ਕਰੀਏ, ਫੋਨ ਨੰਬਰ ਦੇ ਦੇ ਫੋਨ ਨੰਬਰ। ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਜਿਹੜਾ ਮੈਨੂੰ ਦਰਦ ਆ, ਜਿਹੜਾ ਮੈਨੂੰ ਦੁੱਖ ਆ, ਉਹਦਾ ਹੱਲ ਲੱਭੋ। ਜੇ ਹਿੰਮਤ ਆ ਨਾ ਪੰਜਾਬੀਓ, ਉਹਦਾ ਹੱਲ ਲੱਭੋ, ਗੁਰਦੁਆਰੇ ਨਾ ਬਣਾਈ ਜਾਓ। ਦੇਖੋ ਕਿਵੇਂ ਰੁਲਦੇ ਫਿਰਦੇ ਆ। ਆ ਬਾਈ ਦੀਆਂ ਵੀਡੀਓ ਵਿਖਾਈਆਂ, ਕਰੋੜਾਂ ਵੀਡੀਓ, ਹਜ਼ਾਰਾਂ ਵੀਡੀਓ ਇਦਾਂ ਦੀਆਂ ਆ, ਲੇਕਿਨ ਤੁਸੀਂ ਉਹਦੇ ਮਗਰ ਪੈਣੇ ਜਿਹੜੀ ਵੀਡੀਓ ਵਾਇਰਲ ਹੋ ਜਾਂਦੀ ਆ। ਤੁਹਾਨੂੰ ਪਤਾ ਵੀ ਆਪਣੇ ਵੀ ਚਾਰ ਵਿਊ ਆਣਗੇ, ਆਪਾਂ ਨੂੰ ਵੀ ਵੇਖੂਗਾ, ਗਾਂਹ ਵੋਟਾਂ ਵੀ ਆਣੀਆਂ ਆ, ਫਿਰ ਅਸੀਂ ਦੱਸਾਂਗੇ ਜੀ ਅਸੀਂ ਉਹਦੀ ਹੈਲਪ ਕੀਤੀ ਸੀ।
ਕੁਛ ਨਹੀਂ ਹਾਲ ਸਰ ਗਿਆ ਦੁਨੀਆ ਦਾ। ਮੇਰੇ ਕੋਲੋਂ ਨੰਬਰ ਨਹੀਂ ਮੰਗਣਾ ਗਾ ਵੀ ਨੰਬਰ ਦੇ ਤੇਰਾ, ਠੀਕ ਆ? ਜੇ ਹਿੰਮਤ ਆ ਨਾ ਤਾਂ ਹਿੰਮਤ ਕਰਕੇ ਵਿਖਾਓ। ਪਹਿਲਾਂ ਸਵਾਰੋ, ਸੁਧਾਰੋ ਨਾ, ਪਹਿਲਾਂ ਸਵਾਰ ਕੇ ਦੇਖੋ। ਮੈਂ ਇਸ ਬੰਦੇ ਨੂੰ ਨਾ ਪਹਿਲਾਂ ਸਵਾਰ ਕੇ ਵੇਖੋ ਵੀ ਇਹਦਾ ਸਵਾਰਨਾ ਹੈ ਯਾਰ, ਫੇਰ ਮੈਂ ਆਪੇ ਸੁਧਰ ਜਾਣਾ। ਕਿਸੇ ਨੂੰ ਕੁਛ ਨਹੀਂ ਕਹਿੰਦਾ, ਮੈਂ ਆਪੇ ਦੱਸੂਗਾ ਵੀ ਇਹ ਫਲਾਣੇ ਬੰਦੇ ਨੇ ਮੈਨੂੰ ਕਿਹਾ ਸੀ ਵੀ ਦੱਸੀ ਨਾ। ਇਹ ਹੁੰਦਾ ਗੁਪਤ ਦਾਨ। ਤੁਸੀਂ ਉੱਤੇ ਕਲਿੱਕ ਕਰੋ ਤੇ ਉੱਥੇ ਪਹੁੰਚੋਗੇ ਤੇ ਫਿਰ ਦੇਖਦਾ ਕਿ ਕਿਹੜਾ ਪੰਜਾਹ ਹਜ਼ਾਰ ਭੇਜਦਾ ਤੇ ਕਿਹੜਾ ਦਸ ਹਜ਼ਾਰ ਭੇਜਦਾ। ਇਹ ਵੀਡੀਓ ਬਣਾ ਕੇ ਨਾ, ਇਹ ਕੇਲੇ ਫੜਾ ਕੇ ਅਗਲੇ ਨੂੰ, ਬਿਮਾਰਾਂ ਨੂੰ ਮੂੰਹ 'ਚ ਕੇਲਾ ਪਾ ਕੇ, ਮੂੰਹ 'ਚ ਸੰਤਰਾ ਪਾ ਕੇ, ਸੰਤਰੇ ਦੀਆਂ ਦੋ ਫਾੜੀਆਂ, ਉਹ ਮੈਂ ਵੀਡੀਓ ਵੇਖਿਆ ਸੀ ਉਹ ਵੀ ਇੱਕ ਵਾਰੀ। ਦੇਖੋ ਜੀ, ਇਹ ਸੇਵਾ ਕਰ ਰਹੇ ਆ। ਹਲਦੂ ਲਾਹਨਤ ਇਹੋ ਜਿਹੀਆਂ ਸੇਵਾ ਦੀ। Okay, bye, thank you.